ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੋਰ ਸਿੰਘ ਵਾਲਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 5 ਨਗ ਲੈ ਕੇ ਆਂਦੇ ਆ ਜੀ, ਗੱਬਣ ਵੀ ਆ, ਸੂਏ ਸਵਾਏ ਵੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਨਾਮ ਗੁਰਦੇਵ ਸਿੰਘ, ਪਿੰਡ ਕੋਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਮੋਬਾਈਲ ਨੰਬਰ ਜੀ?
9464352853 ਬਾਈ।
ਠੀਕ ਹੈ ਵੀਰੇ, ਆਪਣੇ ਕੋਲ 5 ਨਗ ਆ ਜੀ?
ਹਾਂ ਬਾਈ ਪੰਜ ਆ, ਦੋ ਸੂਈਆਂ ਹੋਈਆਂ ਸੱਜਰਾਂ ਤੇ ਦੋ ਗੱਭਣਾਂ ਗਈਆਂ ਤੇ ਉਹ ਇੱਕ ਦਾ ਮਹੀਨਾ ਰਹਿੰਦਾ ਜਲਸੀ ਦਾ ਪੰਜਾਬ ਵਾਲੇ।
ਸਮਾਂ ਪਿਆ ਜੀ। ਠੀਕ ਆ ਬਾਈ, ਇਧਰੋਂ ਸੂਈ ਸਵਾਈ ਤੋਂ ਸ਼ੁਰੂ ਕਰਦੇ ਆ।
ਹਾਂਜੀ
ਚਿੱਟੀ ਵੈੜ ਦਾ ਸੂਆ ਕਿੰਨਵਾਂ ਜੀ?
ਬਾਈ, ਇਹ ਦੂਜੇ ਸੂਏ ਸੂਈ ਆ ਬਾਈ।
ਕਦੋਂ ਸੂਈ ਹੈ ਜੀ ਇਹ?
ਬਾਈ ਨਾੜੂਆ ਨਾਲ ਪਿਆ ਇਹਨੂੰ, ਅੱਜ ਮਤਲਬ 9 ਤੇ 10 ਦਿਨ ਹੋ ਗਏ ਸੂਈ।
ਬੱਚਾ ਕੀ ਹੈ ਜੀ?
ਬੱਸੀ ਆ ਬਾਈ।
ਵੱਛੀ ਚੰਗੀ ਆ ਹਨਾ ਬਾਈ, ਸੋਹਣੀ ਜਰਸੀ ਆ।
ਹਾਂਜੀ ਹਾਂਜੀ ਬਾਈ।
ਜੇਰ ਕੰਪਲੀਟ ਆ ਜੀ?
ਬਾਈ ਓਕੇ ਜੇ ਵੀ ਹੁਣ 17 ਲੀਟਰ ਦੁੱਧ ਤਿਆਰ ਆ ਬਾਈ, ਭਾਵੇਂ ਦੋ ਡੰਗ ਚੋਲੇ ਕੋਈ ਚਾਰ ਡੰਗ।
ਜੋਖ ਦਾਂਗੇ ਆਪਾਂ।
ਹਾਂਜੀ ਹਾਂਜੀ
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਪੂਰਾ ਚੰਗਾ। ਬਾਈ ਦੱਸਦਾ ਕਿ 17 ਲੀਟਰ ਦੁੱਧ ਆਪਾਂ ਜੋਖ ਦਾਂਗੇ। ਕੋਈ ਵੀ ਵੀਰ ਦੋ ਟਾਈਮ ਚੋਲੇ, ਚਾਰ ਚੋਲੇ, ਛੇ ਚੋਲੇ, ਫਾਇਦਾ ਤੁਹਾਡਾ ਇਹ ਵੀ ਹੋ ਜਾਣਾ ਕਿ ਬੱਚਾ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ। ਸੋਹਣਾ ਮੁੱਠੀ ਵਾਲਾ ਥਣ, ਰੰਗ ਪ੍ਰਿੰਟ ਵੀ ਚੰਗਾ, ਸੰਭੀ ਪਲੀ ਵੀ ਚੰਗੀ ਆ। ਬਾਕੀ ਵੀਰੇ ਕੁਆਲਿਟੀ ਵਾਈਜ਼ ਪੂਰੀ ਚੰਗੀ ਆ।
ਬਾਈ ਐਂ ਬਹਿ ਜਾ, ਇੰਨੀ ਠੰਡੀ ਸੀਲ ਆ ਯਾਰ,
ਅੱਛਾ, ਸਿੱਧੇ ਪੁੱਠੇ ਪਾਸੇ ਦਾ ਕੋਈ ਦਿੱਕਤ ਨਹੀਂ।
ਕੋਈ ਮੈਂ ਕਿਤੇ ਮਰਜ਼ੀ ਬਹਿ ਜਾ ਯਾਰ, ਰੱਸਾ ਸੱਟ ਕੇ।
ਥਣ ਵੀ ਪੂਰਾ ਮੁੱਠੀ ਵਾਲਾ ਲੱਗਿਆ ਵਾ, ਐਂਡ ਕੱਲਾ ਕੱਲਾ ਨਿਖੜਮਾ, ਫੋਟ ਨਹੀਂ ਕੋਈ ਸ਼ਾਖ ਨਹੀਂ, ਕੱਲਾ ਕੱਲਾ ਨਿਖੜਮਾ ਥਣ।
ਹਾਂਜੀ ਹਾਂਜੀ
ਮੇਨ ਗੱਲ ਬਾਈ ਠੰਡੀ ਸੀਲ ਆ।
ਬਾਈ, ਨਿਆਣੇ ਤੋਂ ਬਿਨਾਂ ਵੀ ਬਹਿ ਜਾ ਭਾਵੇਂ, ਕੋਈ ਚੱਕਰ ਨਹੀਂ।
ਅੱਛਾ, ਜੇ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾਵੇ।
ਹਾਂ ਪਾਲਾ ਪਾਲਾ ਨਹੀਂ ਦੇਣਾ ਤਾਂ ਵੀ ਨੀ ਕੋਈ ਚੱਕਰ।
ਗੁਣ ਬਾਹਲੇ ਆ ਕਰਮ ਵਾਲੀ ਚ।
ਹਾਂਜੀ ਹਾਂਜੀ ਹਾਂਜੀ
ਇੱਕ ਤਾਂ ਵੀਰੇ ਬੱਚਾ ਚੰਗਾ, ਦੂਜੀ ਠੰਡੀ ਇੰਨੀ ਆ, ਚਾਹੇ ਬੁੜੀਆਂ ਬਹਿ ਜਾਣ ਚਾਹੇ ਜਵਾਕ ਚੋਈ ਜਾਣ। ਚਵਾਈ ਦਾ ਵੀਰੇ ਭੂਰ ਛਿੱਟਾ ਗੰਢ ਮਰੋੜੀ, ਥੱਲੋਂ ਨਹੀਂ ਬਹਿ ਕੇ ਕੋਈ ਉੱਠਦਾ।
ਬਾਈ ਆਪਣੀ ਗਾਰੰਟੀ ਆ ਯਾਰ, ਥੱਲੇ ਨੂੰ ਕੀ ਮੁੜਦਾ ਜੀ।
ਇਹ ਵੀ ਗੱਲ ਸਹੀ ਆ, ਐਵੇਂ ਆਪਾਂ ਹਨਾ ਕਿਸੇ ਦਾ ਠੰਡ 'ਚ ਬਈ ਗੇੜਾ ਮਰਾ ਕੇ।
ਹਾਂਜੀ ਸਹੀ ਗੱਲ ਹੈ, ਟਾਈਮ ਬਰਬਾਦ ਕਰਕੇ ਨਾਲੇ ਬਾਈ ਦੁੱਧ ਵੀ ਘੱਟ ਹੋਵੇ ਤਾਂ ਵੀ ਆਪਾਂ ਜ਼ਿੰਮੇਵਾਰ ਆ ਬਾਈ।
ਠੀਕ ਆ,
ਆਪਣੇ ਇੱਕ ਮਿੰਟ ਹੋਰ ਆਪਣੀਆਂ ਲਈਆਂ ਹੋਈਆਂ, ਆਪਣੀ ਘਰ ਦੀ ਕੋਈ ਨਹੀਂ ਇਹਨਾਂ ਦੇ ਵਿੱਚ, ਕੋਈ ਨਹੀਂ।
ਘਰ ਦੀ ਕੋਈ ਨਹੀਂ, ਸਹੀ ਗੱਲ, ਆਪਣੀ ਖਰੀਦੀ ਹੋਈ ਆ।
ਆਪਾਂ ਪਹਿਲਾਂ ਦੱਸਦੇ ਵੀ ਮੁੜ ਕੇ ਅਗਲਾ ਕਹੂ ਬਾਈ।
ਇੱਥੇ ਦੋ ਡੰਗ ਚੋਲੇ, ਚਾਰ ਚੋਲੇ, ਛੇ ਚੋਲੇ ਆ।
ਹਾਂ ਹਾਂ, ਕੱਲ ਹੀ ਕਰਮ ਵਾਲੀਆਂ ਆਈਆਂ ਇਸ ਵੇਲੇ।
ਠੀਕ ਆ, ਤੇ ਬਈ ਆਪਾਂ ਜਾਇਜ਼ ਡਿਮਾਂਡ ਕਰਨੀ ਜਿਹੜੇ ਲੈਣਾ ਹੀ ਆ।
ਹਾਂਜੀ ਬਾਈ 70 ਚੋਂ ਮਾਨਤਾਨ ਕਰ ਦਿਆਂਗੇ ਯਾਰ, ਬਾਹਲਾ 75 ਨਹੀਂ ਕਰਦੇ, ਕੋਈ 80 ਨਹੀਂ ਕਰਦੇ, 70 ਚੋਂ 1000 ਮਾਨ ਕਰ ਦਿਆਂਗੇ।
ਹੋ ਜੂ 70 ਚੋਂ 1000 ਮਾਨ, 17 ਕਿਲੋ ਦੁੱਧ ਜੋਖ ਕੇ ਲੈ ਜੇ।
ਹਾਂਜੀ ਜੋਕ ਕੇ ਦੇਵਾਂਗੇ ਬਾਈ, ਦੋ ਡੰਗ ਚੋਲਾ।
ਕਿੰਨਾ ਪਿਆ ਜੂ ਕਰਮ ਵਾਲੀ ਬਾਈ?
ਬਾਈ ਯਾਰ ਅਗਲਿਆਂ ਨੇ ਤਾਂ ਆਪਾਂ ਨੂੰ ਹੁਣ 22 ਕਿਲੋ ਕਹੇ, 20 ਕਿਲੋ ਹੀ ਤਾਂ ਆਪਾਂ ਵੀ ਗਾਰੰਟੀ ਦਿੰਦੇ। ਇਹਦਾ ਕਰ ਕੁੜ ਚੱਲਣਾ ਬੈਠ ਦਾ, ਠੰਡੀ ਸੀਲ ਆ ਬਾਈ, ਥਣ ਸੀਲ ਆ, ਐਂ ਬਹਿ ਜਾ।
ਹੱਕ ਆ ਦੇਣ ਦਾ। ਕਣ ਕੁਣ ਚੱਲਣਾ ਬਾਕੀ ਹੁੰਦਾ ਵੀਰੇ ਸਾਂਭ ਸੰਭਾਲ ਤੇ ਹਨਾ, ਜਿੰਨੀ ਕੋਈ ਸਾਂਭ ਲੂਗਾ।
ਆ ਵੇ। ਹਾਂਜੀ ਹਾਂਜੀ
ਚੰਗੀ ਆ ਵੈੜ, ਪ੍ਰਿੰਟ ਵਾਈਜ਼ ਪੂਰੀ ਸੋਹਣੀ ਆ। ਜਿਹੜਾ 2 ਨੰਬਰ ਨਗ ਆ ਗਿਆ ਬਾਈ, ਇਹਦਾ ਸੂਆ ਕਿੰਨਵਾਂ ਜੀ?
ਬਾਈ ਇਹ ਵੀ ਦੂਜੇ ਸੂਈ ਹੈ ਬਾਈ, ਇਹਨੂੰ ਹੋ ਗਏ 18 ਤੋਂ 20 ਦਿਨਾਂ ਬੱਸੀ ਆ।
ਇਹ ਕਦੋਂ ਸੂਈ ਆ ਜੀ?
ਐਵੇਂ ਆਪਾਂ 15 ਦਿਨ 14 ਦਿਨ ਕਹਦੇ ਕੀ ਫਾਇਦਾ, ਠੀਕ ਹੈ ਨਾ?
ਉਹਦਾ ਫਾਇਦਾ ਨਹੀਂ।
ਬੱਸਾ ਚੱਟੀ ਜਾਂਦੇ ਐ, ਕੋਈ ਬੱਚਾ ਨਹੀਂ ਵੀ ਅਗਲਾ ਕਹਿੰਦਾ ਨਹੀਂ ਲਾਇਆ ਵਾ, ਵੀ ਬੱਸੀ ਹੋ ਗਏ 18 ਤੋਂ 20 ਦਿਨ, ਅਗਲਾ ਮੰਨ ਲਏ ਮਹੀਨਾ ਮੰਨ ਲਏ।
ਮਹੀਨਾ ਮੰਨ ਲੈ, ਸਾਡੇ ਸਾਹਮਣੇ ਆ ਬੱਚਾ ਬਾਈ।
ਹਾਂ ਆਪਾਂ ਤਾਂ 20 ਦਿਨਾਂ ਦੀ ਮੰਨ ਕੇ ਲਈ। ਹਾਂਜੀ ਹਾਂਜੀ, ਆ ਵੇਲਾ ਸਾਹਮਣੇ ਬਾਈ ਚੱਟੀ ਜਾਂਦੀ ਹੈ ਬਾਈ।
ਠੀਕ ਆ, ਕਿੰਨਾ ਨੈਟ ਦੁੱਧ
15 ਲੀਟਰ ਇਹਦਾ ਚਵਾਵਾਂਗੇ।
ਜੋਖ ਦਾਂਗੇ?
ਹਾਂਜੀ ਹੁਣ 16 ਹੀ ਆਪਾਂ 15 ਲੀਟਰ ਦੁੱਧ ਦਾ ਚਵਾਵਾਂਗੇ।
ਠੀਕ ਆ ਬਾਈ, ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਇਹ ਜਰਸੀ ਕ੍ਰਾਸ ਚ ਆ ਗਈ।
ਆਹ ਵੇਖਿਆ ਚੱਟੀ ਜਾਂਦੀ। ਹਾਂ ਬਾਈ
ਬਾਕੀ ਚੰਗਾ ਬੱਚਾ ਚੰਗਾ ਆ ਗਿਆ ਡੱਬਾ ਦੇ ਇਹਦੇ ਮਗਰ ਵੀ ਵੱਛੀ ਆ ਗਈ।
ਬਾਈ, ਇਹਦੇ ਮਗਰ ਵੀ ਬੱਸੀ ਆ ਗਈ।
ਫਾਇਦਾ ਹੋ ਜਾਣਾ ਬਾਈ, ਸਾਂਭ ਸੰਭਾਲ ਤਾਂ ਉਹੀ ਕਰਨੀ ਪੈਣੀ ਆ, ਪਰ ਤੁਹਾਨੂੰ ਬੱਚਾ ਮਗਰ ਚੰਗਾ ਮਿਲ ਜਾਣਾ, ਰੰਗ ਪ੍ਰਿੰਟ ਪੂਰਾ ਚੰਗਾ ਕਰਮਾ।
ਦੁੱਧ ਵੀ ਬਾਈ ਮੱਝਾਂ ਵਰਗਾ ਕਿ ਜੇ ਅਗਲਾ 1.5 ਲੱਖ ਦੇ ਮੱਝ ਤੇ ਲਾਊਗਾ ਉਹ ਜੀ ਮੱਝ ਹੀ ਲੈ ਜੂ ਘਰੇ ਇੱਕ ਹਿਸਾਬ ਨਾਲ।
ਇਹ ਤਾਂ ਗੱਲ ਮੱਝ ਹੀ ਲੈ ਜੂ ਸਹੀ।
ਹਾਂਜੀ
ਕਈ ਵਾਰ ਕਿਸੇ ਵੀਰ ਦਾ ਬਜਟ ਥੋੜਾ ਹੁੰਦਾ ਹਨਾ ਬਾਈ, ਤੇ ਮੱਝਾਂ ਵਰਗਾ ਦੁੱਧ ਪਿਆ ਦੇਣਾ, 15 ਕਿਲੋ ਭਾਂਡੇ 'ਚ ਪਾ ਕੇ ਲੈ ਜਾਓ, ਬੱਚਾ ਤੁਹਾਨੂੰ ਨਾਲ ਫ੍ਰੀ ਵਾਲਾ ਕੰਮ ਹੀ ਆ।
ਹਾਂਜੀ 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 ਹਾਂਜੀ,
ਜੇ ਬੱਚਾ ਹੁੰਦਾ ਵੀਰੇ ਲੈ ਕੇ ਫੇਰ ਵੀ ਜਾਣਾ ਪੈਣਾ ਸੀਗਾ।
ਸਹੀ ਗੱਲ ਬਾਈ।
ਤੇ ਬਾਕੀ
ਠੰਡੀ ਸੀ ਰਹੀ ਬਹੁਤ ਆ, ਭਾਵੇਂ ਦੋਨੇ ਪਾਸੇ ਬਹਿ ਕੇ ਚੂਲ ਵੇਖ ਵੇਖੋ,
ਠੀਕ ਆ। ਬਾਕੀ ਥਣ ਸੋਹਣਾ ਚੈੱਕ ਕਰਾ ਦਿੰਨਾ ਮੈਂ, ਗੁਲਾਬੀ ਥਣ ਤੇ ਫੂਟ ਛਾਂ ਕੇ ਤੇ ਭੋਰਾ ਵੀ ਨੀ।
ਆਈਂ ਬਹਿ ਜਾ ਯਾਰ, ਭਾਵੇਂ ਆਈਂ ਧਾਰਾ ਹੀ ਮਾਰਦਾ, ਆਈਂ ਬਹਿ ਜਾ ਲੈ, ਬੜੀ ਠੰਡੀ ਸੀ।
ਠੀਕ ਹੈ ਬਾਈ।
ਆਪਾਂ ਯਾਰ ਘਰੇ ਵੇਚਣ ਕਰਕੇ ਬਾਈ ਮਾਲ ਹੀ ਠੰਡਾ ਲੈਨੇ ਆ।
ਠੀਕ ਆ। ਲੈ ਚੱਲੀ ਵੀਰੇ ਇੱਧਰ ਨੂੰ। ਚੰਗਿਆ ਬੱਚਾ ਵੀਰੇ, ਕੁਆਲਿਟੀ ਵਾਈਜ਼ ਚੰਗਾ।
ਆ ਜਾ
ਮੋੜ ਲਿਆਈ ਵੀਰੇ।
ਆ ਜਾ ਪੁੱਤ, ਮੂੰਹ ਮਾਂ ਵੇਖ ਕਿੰਨਾ ਸੋਹਣਾ ਬੱਸੀ ਦਾ
ਇਹਦੀ ਵੀ ਬਈ ਆਪਾਂ ਜਾਇਜ਼ ਹੀ ਕਰਨੀ ਆ ਡਿਮਾਂਡ ਜਿਹੜੇ ਲੈਣਾ ਹੀ ਆ।
ਬਾਈ। 55 ਚੋਂ ਮਾਨ ਤਾਂ 1000 ਇਹਦਾ ਛੱਡ ਦਿਆਂਗੇ ਯਾਰ।
54,000 ਦੀ ਜੋੜਾ ਲੈ ਜੇ ਬਾਈ ਕੋਈ, ਲੋਹੜੀ ਦੀ ਆਫਰ ਹੀ ਆ।
ਹਾਂ, ਉਹ ਲੋਹੜੀ ਦੀ ਆਫਰ ਹੀ ਆ ਯਾਰ ਅੱਜ। ਹਾਂ, ਜੋੜਾ ਤਾਂ ਉਦੋਂ ਮਾਨ ਤਾਨ ਵੱਧ ਕਰ ਦਿਆਂਗੇ ਯਾਰ, ਹੋਰ ਦੱਸ।
ਠੀਕ ਹੈ ਜੀ, ਕੋਈ ਜੋੜਾ ਲੈ ਜੂ ਬਾਈ, ਮਾਣ ਤਾਨ ਵੱਧ ਹੋ ਜਾਊਗਾ। ਠੀਕ ਆ ਬਾਈ।
ਹਾਂਜੀ
ਬਾਕੀ ਚੰਗੇ ਆ ਨਗ, ਕੋਈ ਆਏ ਨਹੀਂ ਕਿ ਵੀਰੇ ਆਏ ਕੋਈ ਛੋਟੀਆਂ ਵੀ ਨਹੀਂ ਗਿਆ, ਚੰਗੇ ਕੱਦ ਦੀਆਂ ਕੋਈ।
ਹਾਂਜੀ ਹਾਂਜੀ ਬਾਈ, ਪੂਰੀਆਂ ਡਬਲਾਂ, ਕੋਈ ਛੋਟੀ ਮੰਨ ਕੇ ਨਾ, ਡੱਬੀ ਬੈਠ ਤਾਂ ਪੂਰੀ ਡਬਲ ਆ ਗਈ।
ਹਾਂ, ਛੋਟੀ ਮੰਨ ਕੇ ਨਾ ਆਵੇ, ਜਿਹੜੀਆਂ ਆਪਣੇ ਘਰੇ ਸਹੀ ਵਹਿੜਾਂ ਹੁੰਦੀਆਂ ਉਹ ਚੀਜ਼ਾਂ ਆ ਗਈਆਂ, ਛੋਟੀ ਨਾ ਮੰਨ ਕੇ ਆਵੇ ਕੋਈ ਵੀ ਵੀਰ।
ਓਡੀਆਂ ਛੋਟੀ ਨਾ ਮੰਨੋ ਮੇਰਾ ਭਾਰ ਬਰੀਬ ਕੋਈ। ਹਾਂਜੀ
ਤੇ ਨਗ ਨੰਬਰ ਆ ਗਿਆ ਬਾਈ ਆਪਣਾ 3। ਸੂਆ ਕਿੰਨਵਾਂ ਜੀ ਇਹਦਾ?
ਬਾਈ, ਇਹਦਾ ਤੀਜਾ ਰੀਜਨਲ ਬਾਈ, ਇਹ ਲੈ ਜੂ 5 ਤੋਂ 6 ਦਿਨ।
ਇਹ ਸਮਾਂ ਕਿੰਨਾ ਕੁ ਕੱਢਦੀ ਆ? ਹਫਤਾ ਹੀ ਲੈ ਜੂਗਾ ਇੱਕ ਹਿਸਾਬ ਦਾ।
ਹਾਂ ਬਾਈ, ਅੱਗੇ ਤਾਂ ਆਪਾਂ ਨੂੰ 24 ਲੀਟਰ ਦੁੱਧ ਕਹਿ ਕੇ ਦਿੱਤਾ ਤੇ ਆਪਾਂ 20 ਕਿਲੋ ਦੀ ਤਾਂ ਆਪਾਂ ਵੀ ਗਾਰੰਟੀ ਲਵਾਂਗੇ।
ਦੇ ਦੋ ਬਈ, ਭਾਂਡਾ ਚੰਗਾ ਲੱਗਿਆ ਵਾ ਬਾਕੀ ਹਨਾ।
ਹਾਂ, ਹਜੇ ਸੂੰਦੀ ਨੇ ਬਾਈ, ਬਾਨਾ ਉਹਨਾਂ ਬੈਤ ਨਹੀਂ ਕਿੰਨਾ ਬੈਠ ਨੇ ਬਾਨਾ ਵੇਖ, ਇਹ ਚੀਜ਼ਾਂ ਦੀ ਗਾਰੰਟੀ ਹੈ ਵੀਰੇ।
ਭਾਰ ਪਿੱਛੇ ਦੀ ਗਾਰੰਟੀ ਆ ਬਾਈ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਵੀਰੇ ਇਹਦਾ ਵੀ ਸੋਹਣਾ, ਦਿਨ ਜਿਹੜੇ 2 ਦਿਨ ਵੱਧ ਵੀ ਸਕਦੇ ਹੁੰਦੇ, ਘੱਟ ਵੀ ਸਕਦੇ ਹੁੰਦੇ ਆ। ਰੰਗ ਪ੍ਰਿੰਟ ਦੇ ਹਿਸਾਬ ਨਾਲ, ਤਿਆਰੀ ਦੇ ਹਿਸਾਬ ਨਾਲ ਤੁਸੀਂ ਅੰਦਾਜ਼ਾ ਆਪ ਲਾ ਲਿਓ ਬਈ ਆਪਾਂ ਕਿੰਨਾ ਦੁੱਧ ਚੋ ਸਕਦੇ ਆ। ਮਾਲਕਾਂ ਨੇ ਤਾਂ ਜ਼ਿਆਦਾ ਕਹਿ ਕੇ ਦਿੱਤੀ ਆ, ਪਰ ਵੀਰੇ ਜਿਹੜੇ ਹਿਸਾਬ ਨਾਲ ਹਵਾਨਾ ਲਈ ਫਿਰਦੀ ਆ,
ਬਾਈ ਦੁੱਧ ਤਾਂ 24 ਕਿਲੋ ਹੀ ਦਊਗੀ, ਕਿਹੜੇ ਹਿਸਾਬ ਨਾਲ ਲੇਵਾ ਤੇ ਜਾਤ ਆ ਜੀ, ਉਹਨੇ ਹੀ ਪਿੱਛੇ
ਉਨਾ ਹੀ ਅੱਗੇ ਆ ਉਨਾ ਹੀ ਪਿੱਛੇ ਆ। ਕੋਈ ਆਏ ਨਹੀਂ ਬਈ ਪਿੱਛੇ ਨੂੰ ਧੱਕਾ ਜਾਂ ਅੱਗੇ ਨੂੰ ਧੱਕਾ, ਚਾਰੇ ਪਾਸੇ ਨੂੰ ਇੱਕੋ ਜਿਹਾ ਹਵਾਨਾ, ਗਿੱਠ ਵਾਂਗੂ ਤਾਂ ਬੈਕ ਸਾਈਡ ਨੂੰ ਫਿਰਦਾ ਤੇ ਫਰੰਟ ਤੋਂ ਵੀ ਵੀਰੇ ਧੁੰਨੀ ਤੋਂ ਲੈ ਕੇ ਸਟਾਰਟ ਹੋ ਜਾਂਦਾ ਥਣ ਪੂਰਾ।
ਆਈਂ ਬਹਿ ਜਾ ਬਾਈ, ਇਹਦੇ ਰੱਸਾ ਜਾਰੇ ਠੰਡੀਆਂ ਸੀਲ ਕਰਮ ਵਾਲੀਆਂ ਇੰਨੀਆਂ ਯਾਰ।
ਠੀਕ ਹੈ ਬਾਈ। ਬਾਕੀ ਰੰਗ ਪ੍ਰਿੰਟ ਹੈ ਨਾ ਸੋਹਣਾ ਬਾਈ, ਕੱਟ ਵਾਲਾ ਹਵਾਨਾ, ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਹੀ ਸਕਦੇ ਆ। ਸੋਹਣਾ ਮੁੱਠੀ ਵਾਲਾ ਥਣ, ਬਾਕੀ ਚਮਕ ਦਮਕ ਵੀ ਚੰਗੀ ਆ। ਇਹਦੇ ਕਿੰਨੇ ਰੁਪਈਏ ਲੈਣੇ ਆ ਬਾਈ?
ਬਾਈ ਇਹਦਾ ਵੀ ਆਪਾਂ ਆਫਰ ਹੀ ਆ ਬਸ, ਮੁੱਲ ਤਾਂ 63,000 ਆ, 62,000 ਦੀ ਦੇ ਦਿਆਂਗੇ ਯਾਰ।
62 ਦੀ ਦੇ ਦਾਂਗੇ, ਮੁੱਲ 63 ਆ ਜੀ।
ਹਾਂ, ਮੁੱਲ 63,000। ਹਾਂਜੀ
ਠੀਕ ਆ ਬਾਈ। ਤੇ ਨਗ ਨੰਬਰ ਆ ਗਿਆ ਬਾਈ ਆਪਣਾ 4, ਡੱਬੀ ਵਹਿੜ ਆ ਗਈ।
ਇਹ ਬਾਈ ਵੱਡਿਆਂ ਚ ਆ ਵੈੜ, ਛੋਟਾ ਜਰਾ ਮੇਰਾ ਬਾਈ ਕੋਈ ਮੰਨ ਕੇ ਆਵੇ, ਇਹ ਵੱਡੀ ਵੱਡੀ ਵੈੜ ਹੈਗੀ, ਫੁੱਲ ਫੁੱਲ ਹਾਈਟ ਬਾਈ।
ਫੁੱਲ ਵੱਡੀ। ਕਿੰਨਾ ਰਿਕਾਰਡ ਰਿਹਾ ਦੁੱਧ,
ਅਗਲੇ ਨੇ ਤਾਂ ਆਪਾਂ ਨੂੰ 27 ਕਿਲੋ ਕਹਿ ਕੇ ਦਿੱਤਾ, 25 ਕਿਲੋ ਦੀ ਤਾਂ ਆਪਾਂ ਵੀ ਗਾਰੰਟੀ ਲਵਾਂਗੇ।
ਬੇਲ, ਹਾਈਟ, ਵਜਨ ਪੂਰਾ ਚੰਗਾ।
ਹਾਂਜੀ, ਕਿਸੇ ਪਾਸਿਓਂ ਨਹੀਂ ਬਾਈ, ਐ ਵੇਖ ਲੈ ਲੇਵਾ ਥਣ ਤੂੰ ਦੇਖ, ਪੂਰਾ ਫੈਟਿੰਗ ਵਾਲਾ ਲੇਵਾ, ਕਿਵੇਂ ਮਰਜ਼ੀ ਦੇਖ ਲੈ, ਪੂਰੀ ਵੱਡੀ ਹੈ ਮੇਰਾ ਬਾਈ, ਪੂਰੀ ਬੇਲ ਆ, ਪੂਰਾ ਕੱਦ ਆ, ਛੋਟੀ ਨਾ ਕੋਈ ਮੰਨ ਕੇ ਆਇਓ।
ਫਿੱਟ ਫਿੱਟ ਲੇਵਾ ਲਓ ਜੀ। ਜਿਵੇਂ ਕੋਈ ਮਰਜ਼ੀ। ਤੋਰ ਕੇ ਦਿਖਾ ਦੀ ਵੀਰੇ।
ਮੰਨ ਲਓ ਕਿਸੇ ਨੇ ਹਨਾ ਬਾਈ ਫਾਰਮ ਦਾ ਕੰਮ ਕਰਨਾ ਤੇ ਫਾਰਮ ਟਾਈਪ ਆ ਇਹ ਆਪਾਂ ਖੈਰ।
ਹਾਂ ਸਹੀ ਗੱਲ, ਫਾਰਮ ਟਾਈਪ ਆ, ਫੈਟਿੰਗ ਵਾਲੀ ਲੇਵਾ ਬਾਈ।
ਫੈਟਿੰਗ ਵਾਲਾ ਲੇਵਾ, ਬੇਲ ਕੱਦ ਦੀ ਪੂਰੀ ਚੰਗੀ ਆ।
ਹਾਂਜੀ ਬਾਈ, ਇਹ ਵੀ ਮੰਨ ਲਾ ਜੇ 5 ਤੋਂ 6 ਦਿਨ ਲੈ ਜੂਗੀ।
ਮੱਝਾਂ ਵਰਗਾ ਲੱਗਿਆ ਕਰਮ ਵਾਲੀ ਦਾ ਥਣ, ਮੋਟਾ ਮੋਟਾ ਹੱਥੀ ਚਵਾਈ ਵਾਲਾ, ਏ ਨਹੀਂ ਬਈ ਹੱਥਾਂ 'ਚ ਹੀ ਨਾ ਆਊ ਥਣ, ਕੋਈ ਜੁੜਦਾ ਨਹੀਂ ਕੋਈ ਭਿੜਦਾ ਨਹੀਂ, ਮੰਜੇ ਦੇ ਪਾਵਿਆਂ ਵਾਂਗੂ ਕੰਨੀਆਂ ਤੇ ਖੜੇ ਆ ਜਮਾ। ਤੇ ਠੰਡੀ ਮਿੱਠੀ ਵੀਰੇ ਪੂਰੀ ਆ। ਦਿਨ ਹਜੇ ਹਫ਼ਤੇ ਦੇ ਆਸੇ-ਪਾਸੇ ਇਹ ਲੈ ਜੂਗੀ ਜੀ।
ਹਾਂਜੀ ਹਾਂਜੀ, ਲੈ ਜੂ ਬਾਈ।
ਬਾਕੀ ਤੇ ਜਿੱਦੇ ਜਮਾ ਫਸੀ ਖੜੀ ਹੋਈ ਤੇ ਉਦੇ ਗੱਲਬਾਤ ਹੋਊਗੀ ਇਹਦੀ ਵੀਰੇ ਪੂਰੀ ਟੌਪ ਕਲਾਸ, ਕਿਉਂਕਿ ਜਿਹੜਾ ਫਿੱਟ ਫਿੱਟ ਲੇਵੇ ਵਾਲਾ ਪਸ਼ੂ ਹੁੰਦਾ ਦੁੱਧ ਬਹੁਤ ਚੰਗਾ ਕੱਢਦਾ ਹੁੰਦਾ। ਜਿਹੜੇ ਟੁੱਟਵੇਂ ਲੇਵੇ ਵਾਲੇ ਹੁੰਦੇ ਉਹ ਥੋੜਾ ਜਿਹਾ ਉਹਨਾਂ 'ਚ ਦਿੱਕਤ ਵੀ ਆਉਂਦੀ ਆ, ਮੰਨ ਲਓ ਮਸਟੈਟਸ ਵਗੈਰਾ ਦੀ। ਇਹ ਹਵਾਨੇ 'ਚ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ। ਕੱਲੀ ਕੱਚੀ ਕੱਚੀ ਆ ਇਹਦੀ, ਫਿਰ ਕੱਚੀ ਕੱਚੀ ਦੀ ਡਿਮਾਂਡ ਵੀਰੇ?
ਬਾਈ ਯਾਰ ਮੁੱਲ ਤਾਂ 75 ਕਰਾ ਲਾ, 74,000 ਰੁਪਏ ਦੇ ਦਾਂਗੇ, 1000 ਮਾਨ ਕਰ ਦਾਂਗੇ ਇਹ ਚੋਂ ਵੀ।
1000 ਮਾਨ ਹੋ ਜਾਊਗਾ,
ਹਾਂ, ਐਵੇਂ ਆਪਾਂ 85 ਮੁੱਲ ਕਰ ਦਈਏ, 80 ਕਰ ਦਈਏ, ਕੀ ਫਾਇਦਾ। ਤਾਂ ਤੈਨੂੰ ਆਖਿਆ ਲੋਹੜੀ ਵਾਲਾ ਆਫਰ ਹੀ ਅੱਜ ਦਾ ਬਸ ਸਾਰੀਆਂ ਵੇਖ, ਉਦੋਂ ਮਾਨ ਕਰ ਦਾਂਗੇ, ਵੱਧ ਕਰ ਦਾਂਗੇ ਯਾਰ।
ਉਹਦਾ ਫਾਇਦਾ ਨਹੀਂ ਕੋਈ ਜੀ। ਲੋਹੜੀ ਆ ਜੇ ਬਈ ਜੋੜਾ ਲੈ ਜੇ ਕੋਈ ਜ਼ਿਆਦਾ ਹੋ ਜੂ ਮਾਨ ਤਾਣ।
ਹਾਂਜੀ ਬਾਈ, 1000 ਦਾ ਮਾਨ ਹੋਰ ਕਰ ਦਾਂਗੇ ਯਾਰ, ਹੋਰ ਦੱਸ।
ਠੀਕ ਆ। ਇੱਕ ਬਈ ਨਗੀਨਾ ਲਈ ਫਿਰਦਾ ਜਰਸੀ ਦਾ ਤੂੰ, ਬਾਹਲਾ ਟੌਪ ਕਲਾਸ ਬੱਚਾ। ਇਹਦਾ ਗੋਡੇ ਤੇ ਕੀ ਹੋਇਆ ਬਾਈ?
ਬਾਈ ਗੋਡਿਆ ਕੱਲਾ ਸੁੱਜਿਆ, ਹੋਰ ਇਹਦੇ ਵਿੱਚ ਕੋਈ ਖੋਟ ਨਹੀਂ, ਮੱਠ ਨਹੀਂ, ਉਹ ਜ਼ਰੂਰ ਸੁੱਜਾ ਪਹਿਲਾਂ, ਇਹ ਪੱਕੇ ਨਾ ਹੋ ਗਿਆ ਬਾਈ, ਕੋਈ ਠੋਕਿਆ ਟੋਕਿਆ ਬਾਈ ਆਪਣੇ ਇਹ ਵੀ ਲੈ ਕੇ ਜਾਂਦੀ ਵੀ ਆ ਕੋਈ ਇਹ।
ਇਹ ਪੱਕੇ ਪੁੱਕੇ ਨਾਲ ਸੱਜ ਗਏ ਕਿ ਠੁੱਕ ਗਿਆ ਕਿਤੇ? ਆਈ ਲਿਆਂਦੀ ਆ।
ਹਾਂ, ਇਹ ਕੋਈ ਦੁੱਖ ਨਹੀਂ ਕਿਸੇ ਤੋਰਨ ਚ ਬੈਠਣ ਚ ਕੋਈ ਚੱਕਰ ਨਹੀਂ, ਇਹਦੀ ਆਪਣੀ ਗਾਰੰਟੀ ਆ ਬਾਈ।
ਠੀਕ ਆ। ਸੂਆ ਕਿੰਨਵਾਂ ਜੀ ਇਹਦਾ?
ਹਜੇ ਮੰਨ ਲਾ ਦੂਜੇ ਸੂਏ ਨੂੰ ਸੂਣਾ, ਪਹਿਲੇ ਸੂਏ ਸੂਇਆ, ਪਹਿਲੇ ਸੂਏ ਨੇ 17 ਲੀਟਰ ਦੁੱਧ ਦਿੱਤਾ।
ਬਰੀਡ ਵਾਲੀ ਆ ਹਨਾ ਵੈੜ ਦੀ, ਬਰੀਡ ਤਾਂ ਮੈਂ ਕਿਹਾ ਮੂੰਹੋਂ ਬੋਲਦੀ ਆ ਹਨਾ ਬੱਚੀ।
ਬਰੀਡ ਵਾਲੀ ਆ ਬਾਈ, ਬਾਈ ਠੰਡੀ ਸੀਲ ਬੱਸੀ ਆ ਬਾਈ। ਹਾਂਜੀ
ਕੁਆਲਿਟੀ ਚੈੱਕ ਕਰ ਸਕਦੇ ਹੋ, ਪੂਰੀ ਚੰਗੀ ਆ। ਕਿੰਨਾ ਸਮਾਂ ਲੈਂਦੀ ਬਈ ਹਜੇ?
ਬਾਈ, ਇਹਦੇ ਨਾ ਹਜੇ ਮਹੀਨਾ ਪਿਆ, 9 ਫਰਵਰੀ ਨੂੰ ਦਿਨ ਪੂਰੇ ਹੋਣੇ, ਆਪਣੀ ਕਾਪੀ ਤੇ ਲਿਖ ਕੇ ਦਿੱਤੇ ਅਗਲੇ ਨੇ ਵੀ।
ਖੁੱਲਾ ਹੀ ਟਾਈਮ ਪਿਆ, ਜਾਣੀ ਸਾਂਭ ਦਾ ਟਾਈਮ ਰਹਿ ਗਿਆ ਹੁਣ ਜਿੰਨੇ।
ਹਾਂ, ਸ਼ਾਮ ਦਾ ਟਾਈਮ ਵਾਲਾਗਾ ਆਫਰ ਹੀ ਅੱਜ ਇਹਦਾ ਮੁੱਲ ਵੀ ਬੱਸੀਆਂ ਵਾਲਾ ਹੀ ਆ ਬਾਈ, ਕਰਨਾ ਆਪਾਂ ਬਾਹਲਾ ਨਹੀਂ ਕਰਨਾਗਾ।
ਇਹ ਤਾਂ ਜੇ ਮੰਨ ਲਾ ਕਿਸੇ ਨੇ ਸਾਂਭ ਕੇ ਵੇਚਣੀ ਵੀ ਹੋਵੇ ਤੇ ਚਾਰ ਪੈਸੇ ਦੇਣ ਵਾਲੀ ਆ।
ਹਾਂ, ਦੇਣ ਵਾਲੀ ਆ ਬਾਈ, ਅੱਜ 12 13 ਦੇ 15 ਦਿਨਾਂ ਨੂੰ ਇਹਨੇ ਵਿਕਰੀ ਚ ਆ ਜਾਣਾ।
ਆਏ ਵਿਕਰੀ ਜਾ ਜਾਣਾ ਹੁਣ ਤਾਂ ਬਈ, ਜਿੰਨੇ ਇਹਦੇ ਮੂੰਹ 'ਚ ਹੱਥ ਰੱਖ ਲਿਆ ਓਨਾ ਹੀ ਫਾਇਦਾ।
ਹਾਂ, ਅੱਜ 12 ਤਾਂ ਹੋ ਗਈ ਜਨਵਰੀ। ਸਹੀ ਗੱਲ, ਸਹੀ ਗੱਲ ਆ ਜੀ।
ਤੋਰ ਕੇ ਦਿਖਾ ਦਈਏ।
ਕੁਆਲਿਟੀ ਦਾ ਦੇਖ ਆ, ਤੋੜ ਕੇ ਬਾਈ ਦੇਖ ਲੈਨੇ ਆ, ਗੋਡੇ ਗਾਡੇ ਦਾ ਕੋਈ ਪ੍ਰੋਬਲਮ ਨਹੀਂ,
ਇਹ ਕਈ ਵਾਰ ਪੱਕੇ ਥਾਂ ਨਾਲ ਹੋ ਜਾਂਦਾ ਬਾਈ।
ਪੱਕੇ ਪੁੱਕੇ ਨਾਲ ਉਹਦੇ ਮੈਟਾਂ ਦੀ ਬੈਠੀ ਰਹੀ ਆ ਯਾਰ, ਤੋਰਨ ਤੋਰਨ ਦਾ ਘੋੜੀ ਵਰਗੀ ਆ ਲੈ।
ਉਹਦੇ ਨਾਲ ਹੋ ਜਾਂਦਾ ਕੋਈ ਇਹਦੀ। ਲਓ ਕੋਈ ਆਏ ਨਹੀਂ ਵੀਰੇ ਲੰਗ ਮਾਰਦੀ ਆ, ਪਰ ਚੰਗੀ ਬਾਹਲੀ ਆ ਜਰਸੀ ਦੀ ਬਰੀਡ ਦਾ।
ਇਹਨੂੰ ਕਹਿੰਦਾ ਜੀ ਪੰਜਾਬ ਵਾਲੀ ਏਜੰਸੀ ਇੱਕ ਨੰਬਰ ਤੇ, ਤਾਂ ਕੌਲੀ 'ਚ ਪਾਣੀ ਪਿਆ ਲਾ ਇਹਨੂੰ, ਬੂਥੀ ਦੇਖ ਬਾਈ।
ਹਾਂ ਇਹਨੂੰ ਕਹਿੰਦੇ ਆ ਕੌਲੀ 'ਚ ਪਾਣੀ। ਇਹ ਦੱਸਦੀ ਆ ਨਾ ਕੋਈ ਹਿਮਾਚਲ ਵਰਗੀਆਂ ਦਾ ਚਾਰ ਨਹੀਂ ਬਣਦੀਆਂ ਬਈ ਇਹ ਜੀਆਂ।
ਸਹੀ ਗੱਲ ਆ ਜੀ, ਘੋੜੀ ਵਾਂਗੂ ਠੰਡੀ ਸੀਲ ਵੀ ਬਾਹਲੀ ਆ ਬਾਈ।
ਖੜੀ ਆ ਨਾ ਘੋੜੇ ਵਾਂਗੂ। ਜਿਹੜੇ ਬਰੀਡਰ ਹੋਣਗੇ ਉਹਨਾਂ ਨੂੰ ਪਰਖ ਉਹ ਦੱਸਣਗੇ ਬਈ, ਕਹਿ ਨਹੀਂ ਸਕਦਾ ਇੱਥੇ ਆ ਕੇ ਕੋਈ ਆਏ ਨਹੀਂ ਹੱਥ ਧਰ ਕੇ ਕਹਿ ਸਕਦਾ ਬਈ ਜਰਸੀ ਮਾੜੀ ਆ ਇਹ।
ਸਹੀ ਗੱਲ ਆ ਜੀ, ਨਹੀਂ ਸਹੀ ਗੱਲ ਆ ਜੀ, ਪੂਰਾ ਕੱਦ ਪੂਰੀ ਬੇਲ ਆ ਗਈ, ਉਹ ਗਾਰੰਟੀ ਹੈ ਜੀ ਆਪਣੀ, ਆਪਾਂ ਖਿੱਚ ਕੇ ਲਿਆਂਦੇ ਆ
ਥਣਾਂ ਦੀ ਫੁੱਲ ਗਾਰੰਟੀ। ਠੀਕ ਆ, ਇਹਦਾ ਫਿਰ ਠੀਕ ਆ। ਕੱਚੀ ਕੱਚੀ ਦਾ ਭਾਅ ਬਈ
ਬਾਈ ਯਾਰ 42,000 ਦੀ ਦੇ ਦਾਂਗੇ, ਐਵੇਂ ਮੁੱਲ ਕਿੰਨੋਂ ਮਰਜ਼ੀ ਕਰਾਈ ਜਾਓ, ਠੀਕ ਹੈ ਨਾ
ਇਹ ਤਾਂ ਜਿੱਦੇ ਜਮਾ ਫਸੀ ਖੜੀ ਹੋਈ ਉਹਦੇ ਤਾਂ ਬਾਹਲੇ ਰੁਪਈਆਂ ਦੀ ਚੱਲ ਆਪਾਂ।
ਬਾਈ। ਉਦੋਂ ਦਾ 85 ਮੁੱਲ ਹੋਊ ਇਹਦਾ, ਆ ਡਬਲ ਹੀ ਹੋ ਜਾਣਾਗਾ।
ਉਹਦੇ ਡਬਲ ਹੀ ਹੋ ਜਾਣਾ ਇੱਕ ਹਿਸਾਬ ਦਾ, ਪਰ ਚੀਜ਼ ਬਹੁਤ ਚੰਗੀ ਆ ਬਾਈ।
ਹਾਂਜੀ
ਬਾਕੀ
ਕਿ ਬਾਈ ਆਈਂ ਬਹਿ ਜਾ ਯਾਰ, ਕਿਵੇਂ ਮਰਜ਼ੀ, ਠੰਡੀ ਸੀ ਲੈਣੀ ਆ ਲੈ।
ਇਹਨਾਂ ਨੂੰ ਤਾਂ ਲੱਤ ਮਾਰਨੀ ਨਹੀਂ ਆਉਂਦੀ ਹੁੰਦੀ ਕਰਮ ਵਾਲਿਆਂ ਨੂੰ ਅੱਜ ਤੱਕ ਜਰਸੀ ਕੋਈ।
ਲੈ ਲੈ ਯਾਰ ਲੈ ਬਾਈ, ਇਹ 15 ਦਿਨਾਂ ਚ ਵਿਕਰੀ ਵਾਲੀ ਹੋ ਜਾਣੀ ਹੈ।
ਹੋ ਜਾਣੀ ਆ ਬਾਈ, ਹੋ ਜਾਣੀ ਆ।
ਹਾਂ, ਆਪਣੀ ਰਲਾਉਣ ਵਾਲੇ ਬਾਈ, ਬੱਸੀਆਂ ਨਾਲੋਂ ਚੰਗੀ ਹੈ।
ਚਾਰ ਪੈਸੇ ਰਲਾਉਣ ਵਾਲੀ ਆ ਬੱਚਿਆਂ ਨਾਲੋਂ ਬਹੁਤ।
ਹਾਂ, 30 35 ਖਾਲੀ ਆਉਣੀ ਹੈ।
ਬੱਚੀ ਬਾਈ 30-35 ਹਜ਼ਾਰ ਦੀ ਖਾਲੀ ਆਉਣੀ ਆ।
ਇਹ ਮੈਂ 15 ਦਿਨਾਂ ਨੂੰ ਬਾਈ ਵਿਕਰੀ ਚ, ਜਿਹਨੂੰ ਮਰਜ਼ੀ ਦੇ ਦੇ।
ਇਹ ਤਿਆਰ ਆ। ਠੀਕ ਆ ਵੀਰੇ।
ਹੁਣ ਹੀ ਉੱਤਰਨ ਲੱਗ ਗਈ ਬੈਠ ਤਾਂ।
ਠੀਕ ਆ ਜੀ।
ਹਾਂਜੀ।
ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਫਿੱਟ ਬਹਿੰਦਾ, ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।